ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs. ਤੇ ਸੇਮ ਸੂਟ ਦੇ ਵਿੱਚ ਮੈਂ ਸੇਮ ਦੁਪੱਟੇ ਦੇ ਵਿੱਚ ਵਲੌਗ ਦੁਬਾਰਾ ਸਟਾਰਟ ਕਰ ਰਹੀ ਹਾਂ, because ਇਹ ਹੈਗਾ ਆ ਸੈਚਰਡੇ ਈਵਨਿੰਗ ਦਾ ਹੀ ਵਲੌਗ ਤੇ ਕੱਪੜੇ ਚੇਂਜ ਕਰਨ ਦਾ ਟਾਈਮ ਬਿਲਕੁਲ ਵੀ ਨਹੀਂ ਲੱਗਿਆ ਹੈਗਾ, ਕਿਉਂਕਿ ਤੁਹਾਨੂੰ ਮੈਂ ਜਿੱਦਾਂ ਕੱਲ੍ਹ ਵਾਲੇ ਵਲੌਗ 'ਚ ਦੱਸਿਆ, ਬਹੁਤ ਜ਼ਿਆਦਾ ਕੰਮ ਸੀਗਾ। ਸੋ ਫਿਲਹਾਲ ਮੈਂ ਰਾਤ ਦੀ ਰੋਟੀ ਦੀ ਤਿਆਰੀ ਕਰ ਰਹੀ ਹਾਂ। ਪਹਿਲਾਂ ਜਿਹੜਾ ਵਿਹੜਾ ਵੂੜਾ ਰਹਿ ਗਿਆ ਸੀਗਾ ਬਾਹਰੋਂ, ਉਹ ਸੁੰਭਰਿਆ ਆ ਕੇ, ਛੋਟੇ ਮੋਟੇ ਹੋਰ ਨਿੱਕੇ ਮੋਟੇ ਜਿਹੇ ਕੰਮ ਸੀਗੇ, ਉਹ ਕੀਤੇ। ਜੇ ਮੈਂ ਭਾਂਡੇ ਸਾਫ਼ ਕਰਨੇ ਥੋੜ੍ਹੇ ਜਿਹੇ ਪਏ ਨੇ। ਤੇ ਫਿਲਹਾਲ ਮੈਂ ਇੱਧਰ ਸਬਜ਼ੀ ਕੱਟ ਰਹੀ ਹਾਂ। ਅੱਜ ਅਸੀਂ ਬਣਾਉਣੇ ਨੇ ਮਟਰ। ਤੇ ਇੱਧਰ ਆਹ ਬੰਦਾ ਜਿਹੜਾ ਤੁਸੀਂ ਦੇਖ ਰਹੇ ਹੋ, ਇੱਥੇ ਦੇਖੋ ਸੌ ਗਿਆ ਏ, ਕਿਉਂਕਿ ਇਹਦੀ ਹੋ ਗਈ ਮੇਰੇ ਨਾਲ ਲੜਾਈ ਤੇ ਮੇਰੇ ਨਾਲ ਗੁੱਸੇ ਹੋ ਕੇ ਇਹ ਇੱਥੇ ਹੀ ਸੌਂ ਗਿਆ। ਹੁਣ ਪਹਿਲਾਂ ਇਹਨੂੰ ਐ ਸੀਗਾ ਕਿ ਮੈਂ ਮੰਮਾ ਨੂੰ ਮਨਾ ਲੂੰਗਾ, ਪਰ ਮੈਂ ਇਹਨੂੰ ਕਹਿਤਾ ਕਿ ਮੈਂ ਕਿਹਾ ਮੈਨੂੰ ਹੁਣ ਤੂੰ ਬੁਲਾਣਾ ਨਹੀਂ ਹੈਗਾ। ਤੇ ਉੱਥੇ ਜਾਣ ਕੇ ਮੇਰੇ ਸਾਹਮਣੇ ਸੌਂ ਗਿਆ ਕਿ ਮੰਮਾ ਮੈਨੂੰ ਬੁਲਾਣਗੇ। ਤੇ ਉਹੀ ਗੱਲ ਹੋ ਗਈ, ਜਦੋਂ ਬੱਚਾ ਲੜ ਕੇ ਮੈਂ ਡਾਂਟਿਆ, ਹੁਣ ਸੌ ਗਿਆ। ਤੇ ਹੁਣ ਮੈਨੂੰ ਐ ਲੱਗ ਰਿਹਾ ਕਿ ਮੈਂ ਕਿਉਂ ਡਾਂਟਿਆ ਇਹਨੂੰ। ਹੁਣ ਮੈਂ ਇਹਨੂੰ ਅੰਦਰ ਪਾ ਕੇ ਆਉਂਦੀ ਹਾਂ ਏਸੀ ਥੱਲੇ। ਤੇ ਦੂਸਰੇ ਭਾਈ ਸਾਹਿਬ ਗਏ ਹੋਏ ਨੇ ਕੋਲਡ ਡਰਿੰਕ ਪਾਉਣ ਵਾਸਤੇ। ਰੋਟੀਆਂ ਰੂਟੀਆਂ ਲਾ ਲੂ ਕੇ ਆ ਗਏ ਆ। ਤੇ ਹੁਣ ਜਿਨ੍ਹਾਂ ਜਿਨ੍ਹਾਂ ਨੇ ਤੇ ਕੱਲ ਗੈਸ ਕਰ ਲਿਆ ਸੀ ਵੀ ਗੱਡੀ ਕਿੰਨੇ ਲਈ ਏ, ਤੇ ਉਹਨਾਂ ਵਾਸਤੇ, ਉਹਨਾਂ ਦਾ ਬਹੁਤ ਬਹੁਤ, ਸਾਰਿਆਂ ਦਾ ਹੀ ਬਹੁਤ ਬਹੁਤ thank you, ਠੀਕ ਹੈ, ਜਿਨ੍ਹਾਂ ਨੇ ਗੈਸ ਕੀਤਾ ਤੇ ਜਿਨ੍ਹਾਂ ਨੇ ਨਹੀਂ ਗੈਸ ਕੀਤਾ।
ਗਾਇਜ਼, ਮੈਂ ਇੱਧਰ ਲੌਕ ਤਾਂ ਬੰਦ ਹੈ। ਨਹੀਂ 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 ਜਾ ਰਿਹਾ।
ਬਾਕੀ ਚਲੋ ਮੈਂ ਵੀ ਦੱਸ ਦਿੰਦੀ ਹਾਂ ਕਿ ਗੱਡੀ ਕਿੰਨੇ ਲਈ ਹੈ। ਗੱਡੀ ਲਈ ਹੈ ਮੇਰੇ ਪਤੀ ਪਰਮੇਸ਼ਵਰ ਫਤਿਹ ਸਿੰਘ ਦੇ ਪਾਪਾ ਜੀ ਨੇ। ਤੇ ਹੁਣ ਜਿਨ੍ਹਾਂ ਨੇ ਨਹੀਂ ਗੈਸ ਕੀਤਾ ਹੈਗਾ, ਉਹਨਾਂ ਵਾਸਤੇ ਇੱਕ ਬਹੁਤ ਹੀ ਵੱਡੀ ਧਮਕੀ ਸਾਰਿਆਂ ਵਾਸਤੇ। ਹੁਣ ਮੈਂ ਤੁਹਾਨੂੰ ਲਾਈਵ ਸੁਣਾਉਣ ਜਾ ਰਹੀ ਹਾਂ, ਠੀਕ ਹੈ। ਤੇ ਸਾਰੇ ਮੇਰੇ ਭੈਣ ਭਰਾ ਮਾੜੀ ਜੀ ਧਿਆਨ ਦੇ ਨਾਲ ਸੁਣਿਓ ਤੇ ਜਿੱਥੇ ਮੈਂ ਕਹਾਂਗੀ ਉੱਥੇ ਹੁਣ ਆ ਜਾਇਓ ਤੇ ਗੌਰ ਫਰਮਾਇਓ ਜਰਾ ਹੁਣ। 1, 2, ਏ
ਥੱਲੇ ਆ ਜਾ। ਜਾਮਨ ਥੱਲੇ ਆ ਜਾ।
ਇੱਕ ਮਿੰਟ ਜੀ।
ਪੁੱਤ, ਸੂਏ ਵਾਲੀ ਜਾਮਨ ਥੱਲੇ ਆ ਜਾ, ਉੱਥੇ ਤੈਨੂੰ ਦੱਸਦਾ ਮੈਂ। ਘਰੇ ਕਹਿ ਕੇ ਆਈ ਵੀ ਆਟੇ 'ਚ ਪਾਣੀ ਨਾ ਪਾਉਣ, ਬਸ ਗੱਲ ਖਤਮ।
ਲੱਗ ਗਿਆ ਜੀ ਪਤਾ। ਹੁਣ ਸਾਰੇ ਜਣੇ ਸੂਏ ਵਾਲੇ ਜਾਮਨ ਥੱਲੇ ਆ ਜਾਓ, ਠੀਕ ਹੈ। ਉੱਥੇ ਆ ਕੇ ਨਿਬੇੜਾ ਕਰਾਂਗੇ ਆਪਾਂ। ਉੱਥੇ ਤੁਹਾਨੂੰ ਮੈਂ ਦੱਸੂਗੀ ਵੀ ਗੱਡੀ ਕਿੰਨੇ ਲਈ। ਤੇ ਜਿੰਨੇ ਜਿੰਨੇ ਗੈਸ ਨਹੀਂ ਕੀਤਾ, ਉਹਨਾਂ ਦੇ ਨਾਲ ਸਾਰਿਆਂ ਦੇ ਨਾਲ ਗੱਲਬਾਤ ਕੀਤੀ ਜਾਊਗੀ ਸੂਏ ਵਾਲੇ ਜਾਮਨ ਦੇ ਥੱਲੇ। ਹਨਾ ਫਤਿਹ?
ਯੈਸ।
ਹਨਾ ਫਤਿਹ? ਤੇ ਹੁਣ ਅਸੀਂ ਖਾਣਾ ਰੋਟੀ ਪਾਣੀ ਬਸ। ਅਮਨ ਨਹਾ ਲਈ, ਭਾਜੀ ਨਾਲੇ, ਹੁਣ ਮੈਂ ਰਹਿ ਗਈ ਆ ਤੇ ਮੈਂ ਵੀ ਬਸ ਨਹਾਉਣ ਲੱਗੀ ਆ। ਤੇ ਨਹਾ ਨੂਹ ਕੇ ਰੋਟੀ ਪਾਣੀ ਖਾਂਦੇ ਆ ਤੇ ਫਿਰ ਰੈਸਟ ਕਰਦੇ ਆ। ਤੇ ਹੁਣ ਤੁਹਾਨੂੰ ਮਿਲਾਂਗੇ ਮੈਨੂੰ ਲੱਗਦਾ ਅਸੀਂ ਸਵੇਰੇ। ਤੇ ਕੱਲ ਹੈਗਾ ਤੁਹਾਨੂੰ ਪਤਾ ਸਾਰਿਆਂ ਨੂੰ ਸੰਡੇ, ਤੇ ਕੱਲ ਪਤਾ ਨਹੀਂ ਵਲੌਗ ਆਵੇ ਕਿ ਨਾ ਆਵੇ, ਰੱਬ ਹੀ ਜਾਣਦਾ। ਜੇ ਤੁਹਾਡੇ ਕੋਲੇ ਆ ਗਿਆ ਤੇ ਠੀਕ ਹੈ, ਮਤਲਬ ਫੇਰ ਤਾਂ ਮੈਂ ਹੁਣ ਬੋਲ ਰਹੀ ਹਾਂ, ਮਤਲਬ ਅੱਜ ਵਾਲੇ ਵਲੌਗ ਦੇ ਵਿੱਚ, ਠੀਕ ਹੈ। ਤੇ ਜੇ ਨਾ ਆਇਆ ਫਿਰ ਉਹ ਮੰਡੇ ਨੂੰ ਮਿਲੂਗਾ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ ਮੇਰੇ ਵੱਲੋਂ। ਤੇ ਅੱਜ ਹੈਗਾ ਜੀ ਸੰਡੇ ਦਾ ਦਿਨ। Sunday means fun day, but here is opposite. ਹਾਏ, ਮੇਰੀ ਲੱਤ ਤੇ ਪਤਾ ਨਹੀਂ ਕੀ ਹੋ ਗਿਆ।
ਸੰਡੇ ਮੀਨਸ ਕੰਮ ਡੇ। ਤੇ ਅਸੀਂ ਲੱਗੇ ਆ ਜੀ, ਸਫਾਈ ਸਾਰੀ ਹੋ ਚੁੱਕੀ ਹੈ, ਡੀਪ ਕਲੀਨਿੰਗ, ਹੁਣ ਫਾਈਨਲ ਟੱਚ ਦੇਣਾ ਹੈ ਸਫਾਈ ਨੂੰ। ਤੇ ਪਹਿਲਾਂ ਮੈਂ ਨਾ ਅੱਜ ਆਹ ਸ਼ੀਸ਼ਾ ਸਾਫ਼ ਕਰਨਾ ਆ। ਇਹਦੇ ਜਿੱਦਾਂ ਪਾਣੀ ਦੇ ਛਿੱਟੇ ਜਿਹੇ ਨਹੀਂ ਹੈਗੇ ਨੀਚੇ, ਬੂਟਿਆਂ ਨੂੰ ਪਾਣੀ ਪਾਣ ਕਰਕੇ ਨਾ ਬੜੇ ਉਹ ਹੋ ਜਾਂਦੇ ਆ। ਇਹਨੂੰ ਅੱਜ ਮੈਂ ਚੰਗੀ ਤਰ੍ਹਾਂ ਸਾਫ਼ ਕਰਕੇ ਉਸ ਤੋਂ ਬਾਅਦ ਆਹ ਗਮਲੇ ਸਾਰੇ ਉਰੇ ਅਰੇਂਜ ਕਰਨੇ ਆ। ਆਹ ਸਾਰੇ ਬੂਟੇ ਇੱਧਰ ਅਰੇਂਜ ਕਰੂੰਗੀ, ਪ੍ਰੋਪਰ ਐਨ ਸੈੱਟ ਕਰ ਦੂੰਗੀ। ਬਟ ਕੱਲ੍ਹ ਇਹਨਾਂ ਨੇ ਸਫਾਈ ਕਰਕੇ ਆਪ ਹੀ ਸਫਾਈ ਕਰਕੇ ਆਪ ਹੀ ਗਾਹ ਵੀ ਪਾਤਾ ਸੀਗਾ, ਬਟ ਅੱਜ ਇਹਨਾਂ ਨੂੰ ਮੈਂ ਕਿਸੇ ਨੂੰ ਗਾਹ ਨਹੀਂ ਪਾਉਣ ਦੇਣਾ ਹੈਗਾ ਕਿ ਜਿਹੜੀ ਚੀਜ਼ ਜਿੱਥੇ ਹੈਗੀ ਆ ਉੱਥੇ ਹੀ ਰਹੂਗੀ, ਜਿਹੜਾ ਚੱਕੂਗਾ ਉਹਨੂੰ ਉੱਥੇ ਹੀ ਰੱਖੂਗਾ। ਇਹ ਚੀਜ਼ ਬਹੁਤ ਇੰਪੋਰਟੈਂਟ ਹੈ ਯਾਰ। ਫਿਰ ਇੱਦਾਂ ਨਹੀਂ ਹੈਗਾ ਕਿ ਸਫਾਈ ਕਰੀ ਜਾਓ, ਖਲਾਰਾ ਪਾ ਰਹੇ ਨੇ ਤੇ ਉਹ ਵਾਰ-ਵਾਰ ਉਹੀ ਚੀਜ਼ਾਂ ਇੱਧਰ ਉੱਧਰ ਚੱਕ ਧਰ ਕੇ ਕਰੀ ਜਾਓ। ਆਹ ਦੇਖੋ, ਓ ਵਾਓ, ਓ ਵਾਓ, ਕਿੰਨਾ ਸੋਹਣਾ ਲੱਗ ਰਿਹਾ ਹੈ। ਜਦੋਂ ਆਪਾਂ ਇੱਦਾਂ ਬੂਟੇ ਲਾਉਂਦੇ ਆ ਤੇ ਇੱਦਾਂ ਫੁੱਲ ਆ ਜਾਣ ਤੇ ਕਿੰਨਾ ਸੋਹਣਾ ਲੱਗਦਾ ਨਾ। ਇੱਕ ਆਹ ਵੇਲ ਹੈ ਇਹ, ਆਹ ਦੇਖੋ, ਇਹ ਅੱਜ ਇਹਨੂੰ ਰੱਸੀ ਬੰਨੀ ਹੈ ਤਾਂ ਕਰਕੇ ਫੁੱਲਾਂ ਨੂੰ ਮਿੱਟੀ 'ਚ ਲੱਗੀ ਹੋਈ ਹੈ। ਤੇ ਬਾਕੀ ਫਾਈਨਲੀ ਆਹ ਦੇਖੋ ਯਾਰ, ਮੈਨੂੰ ਨਾ ਬਹੁਤ ਮਤਲਬ ਵਧੀਆ ਲੱਗਦਾ ਸਵੇਰੇ ਸਵੇਰੇ ਇੱਦਾਂ ਉੱਠ ਕੇ ਬੂਟਿਆਂ 'ਚ ਫਿਰਨਾ, ਪਾਣੀ ਪਾਉਣਾ। ਤੇ ਫਾਈਨਲੀ ਗਾਇਸ ਸਾਰੇ ਮੈਂ ਟੈਸਟ, ਕੋਈ ਟੈਸਟ ਨਹੀਂ ਛੱਡਿਆ ਹੈਗਾ, ਮੈਂ ਸਾਰੇ ਟੈਸਟ A to Z laboratory ਵਾਲੇ ਨੂੰ ਬੁਲਾ ਕੇ ਘਰੇ ਕਰਵਾ ਲਏ ਆ। ਹੁਣ let's see, ਅਜੇ ਤੱਕ ਰਿਪੋਰਟ ਆਈ ਨਹੀਂ ਹੈਗੀ, ਜਦੋਂ ਵੀ ਆਊਗੀ ਮੈਂ ਤੁਹਾਨੂੰ ਜ਼ਰੂਰ ਦੱਸੂੰਗੀ ਕਿ ਕੀ ਆਇਆ ਮੇਰੀ ਰਿਪੋਰਟ ਦੇ ਵਿੱਚ। ਚਲੋ ਸਾਰਾ ਕੁਝ ਵਧੀਆ ਆਵੇ ਤਾਂ ਚੰਗੀ ਗੱਲ ਹੈ ਹਨਾ, ਨਹੀਂ ਤਾਂ ਫਿਰ ਮੈਨੂੰ ਟੈਨਸ਼ਨ ਹੋਰ ਵੱਧ ਜਾਣੀ, ਮੈਂ ਟੈਨਸ਼ਨ ਨਾਲ ਹੋਰ ਬਿਮਾਰ ਹੋ ਜਾਣਾ। ਪਰਨੀਤ, ਛੇਤੀ ਇੱਕ ਚੀਜ਼ ਦਿਖਾਵਾਂ ਕਿ ਦੇਖ ਲਈ? ਫਤਿਹ, ਦੇਖ ਲਈ ਤੁਸੀਂ? ਜਲਦੀ ਆਓ ਜਲਦੀ।
ਦੇਖ ਲਿਆ।
ਉਹ ਦੇਖੋ, ਅਮਨ ਨੇ ਦੇਖਿਆ?
ਕੀ?
ਤੂੰ ਵੇਖਿਆ ਫੁੱਲ? ਫੁੱਲ ਵੇਖਿਆ?
ਖਿੜ ਗਿਆ ਕਿ ਸੜ ਗਿਆ ਏ?
ਛੇਤੀ ਆ। ਲੈ ਅਮਨ ਨੇ ਵੇਖੀ ਮੈਨੂੰ ਲੱਗਦਾ। ਪਰ ਫਤਿਹ, ਆਪਣਾ ਸਾਈਕਲ ਸਾਈਡ ਤੇ ਕਰ।
ਕਿਹੜਾ ਮੱਟਾ?
ਲਓ ਜੀ, ਅਮਨ ਫੁੱਲ ਤੇ ਦੇਖ ਆ ਕੇ ਕਿੰਨਾ ਸੋਹਣਾ ਖਿੜਿਆ ਨਾ।
ਉਹ ਕਿੰਨਾ ਸੋਹਣਾ ਖਿੜ ਗਿਆ ਨਾ। ਹੋਰ।
ਪਰਨੀਤ, ਸ਼ੀਸ਼ਾ ਸਾਫ਼ ਕਰਕੇ ਨਾ ਇੱਥੇ ਰੱਖਦੇ ਆ ਸਾਰੇ ਗਮਲੇ ਲਾਈਨ ਲਾ ਕੇ।
ਮੈਂ ਦੇਖ ਰਿਹਾ ਸੀ ਇਹ ਤਾਂ।
ਕੀ ਦੇਖ ਰਿਹਾ ਸੀ?
ਫਰਸ਼ ਪੈ ਨਾ ਕਦੇ ਸੀਮਟ ਦਾ।
ਹੈਂ?
ਅੱਜ ਵਧੀਆ ਇੱਟਾਂ ਜਿਹਾ ਲਾ ਕੇ ਉੱਤੇ ਫਰਸ਼ ਪੈ ਨਾ, ਸੋਹਣਾ ਸਾਫ਼ ਜਿਹਾ ਹੋ ਜਾਊਗਾ।
ਹਾਂ, ਆਪਣੀਆਂ ਆਹ ਲੋਕ ਇੱਟਾਂ ਖਤਮ ਹੋ ਗਈਆਂ ਹਨਾ।
ਲੋਕ ਇੱਟਾਂ ਨਹੀਂ ਹੈਗੀਆਂ।
ਪਤਾ ਕੀ ਕਰੇ?
ਜੇ ਲੋਕ ਇੱਟਾਂ ਹੁੰਦੀਆਂ ਨਾ, ਉਹੀ ਪਵਾ ਦਿੰਦੇ ਇੱਥੇ।
ਸਾਈਡ ਸਾਈਡ ਦੀ ਪੂਰਾ ਫਰਸ਼ ਪਾ ਦੇ ਤੇ ਚਾੜਾ ਕਿਤੇ।
ਜੇ ਮੰਮੀ ਹੁੰਦੀ ਨਾ, ਮੰਮੀ ਨੇ ਥੱਲੇ ਪੱਟ ਪੱਟ ਕੇ ਇੱਟਾਂ ਹੀ ਸੈੱਟ ਕਰਕੇ ਲਾ ਦੇਣੀ।
ਹੋਊਗਾ, ਕੁਰਸੀਆਂ ਡਾ ਕੇ ਕਰੋ ਉੱਪਰ ਤੱਕ।
ਹਾਂ ਪਰਨੀਤ, ਚੱਲ ਪੁੱਤ।
ਤੇ ਆਹ ਗਮਲਾ ਇੱਕ ਅੰਦਰ ਰੱਖਣਾ ਚੁੱਕ ਕੇ। ਆਹ ਵਾਲਾ ਹਰਾ ਗ੍ਰੀਨ ਵਾਲੇ ਅੰਦਰ ਵਾਲਾ ਬੂਟਾ ਏ।
ਕਿਹੜਾ ਆਹ ਵਾਲਾ? ਕੋਈ ਨੀ, ਰਖਵਾ ਦਾਂਗੇ।
ਪਨੀਤ, ਆਹ ਲੋਬੋ ਚ ਰੱਖਦੀ ਇੱਧਰ ਪੋਰਚ ਚ।
ਪੋਰਚ 'ਚ ਯਾਰ ਗੱਡੀ ਕਰਕੇ ਦੇਖਦੇ ਤੇ ਨਹੀਂ ਗਮਲੇ।
ਉਹ ਪਿਆ, ਉਹਨੇ ਕਹਿੰਦਾ ਹਵਾ 'ਚ ਰੱਖਣੇ ਨੇ ਇਹ।
ਹਵਾ 'ਚ ਤਾਂ ਰੱਖਣੇ ਨੇ।
ਨਾਲ ਮਸ਼ੀਨ ਕੱਢ ਕੇ ਲਾ ਲੈ ਤੇ ਆ ਕੋਈ ਚਾਦਰ ਧੋਣ ਵਾਲੀ ਆਹ ਚਾਦਰ ਵਿਛਾ ਦੇ ਉੱਧਰ ਮੱਤ ਨੂੰ ਕਹਿ।
ਆਹੋ, ਮਸ਼ੀਨ ਤੇ ਲਾਣੀ ਪੈਣੀ ਹੈ। ਗੱਡੀ ਭਾਜੀ ਨੇ ਕਿਹਾ ਕਵਰ ਪਾ ਕੇ ਬਾਹਰੇ ਲਾ ਦੇਣਾ।
ਗੱਡੀ ਅੱਜ ਲੈ ਕੇ ਜਾਣੀ, ਸਰਵਿਸ ਕਰਾਉਣੀ ਗੱਡੀ ਦੀ।
ਫਿਰ ਭਾਜੀ ਨੇ ਕਿਹਾ ਟਾਈਮ ਨਾਲ ਲੈ ਜਾਣੀ ਸੀ।
ਹੁਣ ਉਹ ਜਾ
ਆਪਾਂ ਜਾਣਾ ਸੱਚ ਸ਼ਾਮੀ ਮਸਤੂਆਣਾ ਸਾਹਿਬ ਭਲਾ।
ਜਾਣਾ ਤੇ ਮੱਸਿਆ ਏ।
ਬਸ ਫਿਰ ਠੀਕ ਹੈ, ਭਾਜੀ ਉਧਰ ਸਰਵਿਸ ਕਰਾ ਲੈਣਗੇ, ਅਸੀਂ ਤੁਰ ਜਾਂਗੇ ਦੋਨੇ ਜਣੀਆਂ।
ਤੇ ਟਾਈਮ ਨਾਲ ਜਾਣਾ ਪਊ ਨਾ, ਜੋ ਹੈ ਵੀ ਐਤਵਾਰ ਕੇ ਰਸ਼ ਬਹੁਤ ਹੋਣਾ ਸਰਵਿਸ ਵਾਲੇ ਥਾਂ ਤੇ।
ਬਸ ਠੀਕ ਹੈ। ਚਲੋ ਜੀ, ਨਾਲ ਆਪਾਂ ਮਸ਼ੀਨ ਲਾਈਏ।
ਰੋਣ ਮੈਂ
ਤੇ ਮੇਰੀ ਗੱਲ ਸੁਣੋ ਪੁੱਤ, ਅੱਜ ਸਾਰਿਆਂ ਵਾਸਤੇ ਇਹ ਹੈ ਕਿ ਜਿਹੜੇ ਜਿਹੜੇ ਸਮਾਨ ਜਿੱਥੋਂ ਕੋਈ ਚੱਕੂਗਾ, ਉਹ ਉੱਥੇ ਹੀ ਰੱਖੂਗਾ, ਠੀਕ ਹੈ ਨਾ? ਓਕੇ, ਚਲ ਆ ਜਾ, ਆਪਾਂ ਚੱਲੀਏ ਸ਼ੀਸ਼ੇ।
ਅੱਜ ਕੀ ਸਾਰਿਆਂ ਵਾਸਤੇ ਹਮੇਸ਼ਾ ਹੀ ਰਹਿਣਾ ਹੈ।
ਹਾਂ, ਨਹੀਂ ਪੁੱਤ, ਪਤਾ ਕੀ, ਫਿਰ ਇਦਾਂ ਦੇਖ ਲਓ, ਇੱਧਰ ਤੁਸੀਂ ਆਪੇ ਹੀ ਸਫਾਈ ਕਰਕੇ ਆਪੇ ਹੀ ਗਾਹ ਪਾਤਾ। ਚਲੋ ਚੱਲ ਪਰਨੀਤ, ਮੇਰੀ ਤੇ ਪਰਨੀਤ ਦੀ ਡਿਊਟੀ, ਅਸੀਂ ਪਹਿਲਾਂ ਬਾਹਰੇ ਸ਼ੀਸ਼ਾ ਸਾਫ਼ ਕਰਾਂ ਚੰਗੀ ਤਰ੍ਹਾਂ ਨੂੰ ਚਕਮਾਣਾ ਏ ਪਰਨੀਤ। ਤੇ ਇੱਧਰ ਤੁਸੀਂ ਚਾਦਰ ਦੇਖੀ ਹੈ ਸਾਰੀ, ਦੂਜੀ ਲਾਤੀ ਚਾਦਰ ਇੱਧਰ। ਇੱਧਰ ਸਾਡਾ ਜਿਹੜਾ ਐਕਸਟਰਾ ਸਮਾਨ ਆ ਸਾਰਾ ਉਹ ਪਿਆ ਆ ਤੇ ਇੱਧਰ ਕੁਝ ਪੌੜੀਆਂ ਤੇ ਗਮਲੇ ਪਏ ਆ। ਕਰਦੇ ਆ ਸਾਰੀ ਸੈਟਿੰਗ, ਗੱਡੀ ਸਰਵਿਸ ਵਾਸਤੇ ਜਾਣੀ ਆ।
ਪਹਿਲਾਂ ਉੱਧਰ ਰੱਖੀਏ ਫਿਰ।
ਹਾਂ, ਪਹਿਲਾਂ ਗਮਲੇ ਚੱਕ ਕੇ ਉੱਧਰ ਰੱਖਣੇ ਨੇ, ਪਰਨੀਤ ਰੱਖੂਗਾ ਕਿਉਂਕਿ ਮੈਂ ਨਹੀਂ ਭਾਰ ਚੱਕਣਾ ਹੈਗਾ ਜੇ ਮੈਂ ਹੋ ਗਈ ਬਿਮਾਰ।
ਚੱਕੋ ਤੁਸੀਂ ਮੈਂ। ਲੈ।
ਨਹੀਂ ਪੁੱਤ, ਜੇ ਮੈਨੂੰ ਸਰਵਾਈਕਲ ਛਿੜ ਗਿਆ ਤੇ ਤੇਰੀ ਮੰਮੀ ਕੰਮ ਤੋਂ ਵੀ ਜਾਂਦੀ ਰਹੂਗੀ, ਕੋਈ ਫਾਇਦਾ ਨਹੀਂ ਹੈਗਾ। ਐ ਤਾਂ ਸ਼ੇਰ ਪੁੱਤ ਆ ਸਾਡਾ, ਦੇਖਿਆ ਹੁਣ।
ਨਹੀਂ ਨਹੀਂ, ਮੈਂ ਤੇ ਏਸੀ ਲਾ ਕੇ ਆਈ ਹਾਂ, ਬੂਹਾ ਮਾੜਾ ਜਿਹਾ ਖੋਲ ਦਿੰਦੇ ਆ, ਲੋਬੀ ਠੰਡੀ ਹੋ ਜਾਂਦੀ ਹੈ।
ਕੋਈ ਨੀ, ਦੂਜੇ ਲਾ ਦੇ, ਜ਼ਰੂਰੀ ਇਹਨੂੰ ਵੀ ਲਾਣਾ ਨਾਲ ਹੀ।
ਇਹ ਚੱਲਣ ਕਾ ਤੁਹਾਨੂੰ ਦਿਆ ਇਹ?
ਡੰਮੀ ਨੂੰ ਤੇ ਐਂ ਇੰਚੀ ਟੇਪ ਪਾ ਕੇ ਖਿਲਾਰਿਆ ਜਿਵੇਂ ਸੂਟ ਇਹਨੇ ਸੀਣੇ।
ਤੇ ਟੇਲਰ ਹੈ।
ਅਮਨ, ਤੈਨੂੰ ਨਹੀਂ ਚਲਾਉਣਾ ਆਉਂਦਾ, ਏਸੀ ਦਾ ਨਹੀਂ ਕਸੂਰ।
ਏਸੀ ਦਾ ਹੀ ਕਸੂਰ ਜਿਹੜਾ ਚੱਲਣ ਨਹੀਂ ਦਿਆ ਤੇ।
ਅੱਛਾ, ਚਲਾਉਣਾ ਆਪ ਨੂੰ ਨਹੀਂ ਆਉਂਦਾ ਤੇ 1 ਘੰਟਾ ਹੋ ਗਿਆ ਕਹਿੰਦੀ ਏਸੀ ਚੱਲਣ ਨਹੀਂ ਦਿਆ। ਇਹ ਕਿਹੋ ਜਿਹਾ ਏਸੀ ਹੈ? ਲੈ
ਲੈ।
ਚੱਲ ਤਾਂ ਰਿਹਾ ਹੁਣ, ਅੱਜ ਚੱਲ ਹੀ ਰਿਹਾ ਇਹ।
ਹਾਂਜੀ, ਉਧਰ ਲਾ ਕੇ ਬਾਹਰ ਚ ਮਾਰਾ ਵਗਾ ਕੇ।
ਅੱਛਾ, ਕਿਉਂ?
ਖਰਚੇ ਦਾ ਘਰ।
ਓਏ, ਆ ਕੀ ਹੋ ਗਿਆ? ਇਹ ਕਿਆ ਗਿਰ ਗਿਆ ਅੰਦਰ? ਅਮਨ, ਉਹਨੂੰ ਭਾਜੀ ਨੂੰ ਕਿਹਾ ਤਾਂ ਪੇਚ ਲੱਭ ਕੇ ਪਾਣਾ, ਭੁੱਲ ਗਿਆ ਪਾਣਾ ਕੱਲ ਮਿਸਤਰੀ।
ਭਾਈ ਵਿਚਾਰਾ ਉੱਥੇ ਗਰਮੀ ਚ।
ਮੈਂ ਸਿਰ ਫੜਿਆ ਤੇ ਮੈਂ ਡਰ ਗਈ, ਮੈਂ ਕਿਹਾ ਆਇਆ ਆ ਕੀ ਹੋ ਗਿਆ, ਨੁਕਸਾਨ ਹੋ ਗਿਆ ਮੇਰੇ ਕੋਲੋਂ। ਹਾਂਜੀ, ਹਾਂ ਹਾਂ।
ਕੀ ਕਰਨਾ ਇਹਦਾ?
ਅਮਨ, ਚੱਲ ਰਿਹਾ ਏ, ਤੈਨੂੰ ਉਹ ਦੇਖ ਨਹੀਂ ਰਿਹਾ ਅੱਗੋਂ?
ਹਵਾ ਤਾਂ ਉਹਦੀ ਆਉਣ ਨਹੀਂ ਰਹੀ ਹੈਗੀ।
ਫਿਰ ਆਓਗੇ, ਉਹਦਾ ਕੰਪਰੈਸਰ ਤੇ ਆਨ ਹੋ ਲੈਂਦੇ। ਤੂੰ ਸਬਰ ਤੇ ਕਰਨ ਨਹੀਂ ਦੀ 2 ਮਿੰਟ। ਨਾ ਦੇਖੋ ਦੇਖੋ, ਆਪਣਾ ਕਸੂਰ ਨਹੀਂ ਕੱਢਣਾ।
ਹੁਣ ਚੱਲਿਆ।
ਇਹੋ ਜਿਹੇ ਲੋਕ ਵੀ ਹੁੰਦੇ ਦੁਨੀਆ ਤੇ, ਆਪਣੀ ਗਲਤੀ ਨਹੀਂ ਮੰਨਣੀ ਹੈਗੀ। ਆ ਤੇ ਹੁਣ ਚੱਲਿਆ।
ਹੁਣ ਬੰਦ ਹੋ ਗਿਆ।
ਹਾਏ ਰੱਬਾ, ਤੂੰ ਉਹਦਾ ਸਵਿੰਗ ਉਹ ਕਰਤਾ ਇੱਕ ਥਾਂ ਤੇ। ਤੂੰ ਬਟਨਾਂ ਤੋਂ ਕੁਝ ਪੜ੍ਹ ਕੇ ਦੇਖ ਰਹੀ ਔਨ ਕਰ ਨਹੀਂ ਕਰਨੇ, ਮੈਂ ਬਟਨ ਦੱਬੀ ਜਾ ਰਹੀ ਹਾਂ।
ਮੇਰਾ ਧਿਆਨ ਏਸੀ ਵੱਲ ਹੀ ਬਸ, ਬਟਨ ਨਾਲ ਕੋਈ ਧਿਆਨ ਨਹੀਂ ਮੇਰਾ।
ਬਸ ਠੀਕ ਹੈ।
ਖੜ ਜਾ ਮਾਮਾ, ਖੜ ਜਾ ਕਿਤੇ, ਖੜ ਜਾ।
ਉਹ ਕਿਉਂ ਖੜੂਗਾ? ਤੂੰ ਉਹਨੂੰ ਇਦਾਂ ਹੀ ਚੱਲਣ ਦੇ।
ਬਸ। ਫੇਰ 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 ਫੇਰ
ਉਹਦੇ ਆ ਗਈ ਹਵਾ, ਉਹਦੇ ਸੂਟਾਂ ਨੂੰ ਪਿੱਛੇ ਹਵਾ ਆਉਣ ਲੱਗ ਗਈ।
ਫੇਰ ਬੰਦ ਹੋ ਗਿਆ।
ਉਹ ਫਿੱਟ ਉੱਤੋਂ ਕੁਝ ਦੇਖ ਨਹੀਂ ਰਹੀ, ਫੜਾ ਇੱਧਰ।
ਇਹਦੇ ਬੂਹਾ ਖਿਲਾਰਦਾ ਜਿਹੜਾ ਮੂਹਰਲਾ ਹੈ।
ਬੂਹਾ ਕਿਉਂ ਖਿਲਾਰਨਾ ਤੂੰ? ਤੂੰ ਰਹਿਣ ਦੇ, ਸਵਿੰਗ ਮੋਡ ਦਾ ਆਉਣੀ।
ਪਤਾ ਨਹੀਂ ਕਿਹਦੇ ਦਾ ਗੁੱਸਾ ਕੱਢ ਰਹੀ ਹੈ।
ਕਿੱਥੇ ਗਏ ਜੋਰਜੱਟ ਦੇ ਸੂਟ?
ਲੋ ਜੀ, ਇੱਥੇ ਖੜ ਗਈ ਸਵਿੰਗ ਆਪਣੀ, ਇੱਥੇ ਆਪਾਂ ਖੜਾਣੀ ਨਹੀਂ ਸੀ ਵੈਸੇ। ਹੁਣ ਆ ਰਹੀ ਹੈ ਠੰਡੀ ਹਵਾ।
ਮੈਂ ਅੱਜ ਕੰਮ ਹੀ ਬੜੇ, ਦੁਪੱਟੇ ਕਈ ਡਾਈ ਕਰਾਉਣੇ ਨੇ ਸੂਟਾਂ ਦੇ।
ਜਾਣਾ ਤਾਂ ਅੱਜ ਫਿਰ ਸੁਨਾਮ?
ਹਾਂ।
ਸ਼ਾਮ ਨੂੰ ਜਾਂਦੇ ਹੋਏ ਦੇ ਜੀ, ਜਦੋਂ ਅਸੀਂ ਜਾਵਾਂਗੇ ਸੰਗਰੂਰ।
5 ਵਜੇ ਤੱਕ ਸਾਰਾ ਕੁਝ ਬੰਦ ਹੋ ਜਾਣਾ ਹੈ।
ਅੱਛਾ, ਫਿਰ ਕੋਸ਼ਿਸ਼ ਕਰਾਂਗੇ 5 ਵਜੇ ਤੋਂ ਪਹਿਲਾਂ ਨਿਕਲਣ ਦੀ। ਲਓ ਜੀ, ਚੱਲ ਪਿਆ ਆਪਣਾ ਏਸੀ ਤੇ ਮੈਂ ਅੰਦਰ ਲੈਣ ਆਈ ਹਾਂ ਕੱਪੜਾ ਖੁਰਦਰਾ, ਮੈਂ ਇੱਧਰ ਏਸੀ ਦੇ ਚੱਕਰ 'ਚ ਹੀ ਲੱਗ ਗਈ ਅੰਦਰ।
ਮੈਂ ਝਾੜੂ ਦਿੱਤੀ ਇੱਕ।
ਹੋ ਗਿਆ ਮੇਜਰ ਐਕਸੀਡੈਂਟ
ਓਹੋ, ਕੀ ਅੱਗੀ ਮਾਰੀ ਸੀ।
ਤਾਂ ਹੀ ਤਾਂ ਹੋਇਆ, ਇਸੇ ਗਲਤੀ ਨਾਲ ਐਕਸੀਡੈਂਟ ਹੋਇਆ। ਚੱਕ ਉਹਨੂੰ।
ਬਸ ਬੈਕ ਖਿੱਚ ਲਓ।
ਓ ਮਾਈ ਗੋਡ।
ਅੱਗੇ ਪਿਛਲਾ ਸਕੂਟਰੀ ਕਰਕੇ।
ਹਾਂ, ਪਿੱਛੇ ਲਾਣੀ ਹੈ ਜੀ, ਇੱਥੇ ਲਾਈਏ।
ਹਾਂ, ਤੇ ਫਿਰ ਇਹਨੂੰ ਅੱਗੇ ਕਰੀ ਯਾਰ।
ਹੁਣ ਮੈਂ ਲਾਣੀ ਹੈ ਮਸ਼ੀਨ। ਤੂੰ ਵੀ ਤਮੂ ਅਗਲਾ ਕੈਮਰਾ ਫਰਸ਼ ਦਿਖਾ ਰਿਹਾ ਤੂੰ। ਇਹ ਗੱਡੀ ਤੇ ਸਕ੍ਰੈਚ ਪੈ ਜਾਣਾ ਸੀ।
ਗੱਡੀ ਦੇ ਵਿੱਚ। ਬਚ ਗਿਆ, ਬਚ ਗਿਆ, ਬਚ ਗਿਆ।
ਹਾਂ,
ਆ ਚਿੜੀਆਂ।
ਚਿੜੀਆਂ ਬਿੱਲੀਆਂ ਆਈਆਂ ਹੋਣਗੀਆਂ।
ਓਏ, ਉਧਰ ਲਾ ਦੋ, ਇੱਧਰ ਕੇ ਕਿੱਧਰ ਵਾਪਸ ਲੈ।
ਇੱਥੇ ਲਾ ਦੇਣੀ, ਇੱਥੇ ਲਾ ਦੇਣੀ। तो फिर ਕਟਵਾ ਲੈ, तो ਫਿਰ ਰਹਿਣ ਮਤ ਕਟਵਾ। ਲਓ ਜੀ, ਹੁਣ ਅਸੀਂ ਲਾਣੀ ਬਾਹਰੇ ਵਾਸ਼ਿੰਗ ਮਸ਼ੀਨ। ਸਫਾਈ ਹੋਇੰਗ ਵਿਦ ਕੱਪੜਾ ਦੋਇੰਗ। ਜਾਂ ਹੁਣ ਇੱਥੇ ਮੈਂ ਇਦਾਂ ਥੋੜੀ ਕਰਾਂਗੀ, ਇੱਥੇ ਮੈਂ ਸਟਾਰਟ ਕਰਕੇ ਅੱਗੇ ਕਰਾਂਗੀ। ਵਾਹ, ਦੇਖਿਆ ਬ੍ਰੇਕ
ਰੇਸ ਕਿੱਥੇ ਰੱਖੀ ਹੈ? ਇੰਨੀ ਰੇਸ ਨਹੀਂ ਦੇ ਦਿੰਦੇ ਨਾ।
ਕਿਉਂ ਮੰਨਦਾ। उधर मैंने लगता है सांप आ गया है, जिस हिसाब से चिड़ी तोते बोल रहे हैं ना।
ਸਹੀ ਗੱਲ ਆ।
ਚਲੋ ਜੀ, ਹੁਣ ਆਪਾਂ ਲਾਈਏ ਨਾਲ ਮਸ਼ੀਨ ਤੇ ਅੰਦਰ ਕੰਮ ਚੱਲ ਰਿਹਾ ਸਫਾਈ ਦਾ। ਸ਼ੀਸ਼ੇ ਤੇ ਅਸੀਂ ਪਾਣੀ ਪਾਤਾ ਥੋੜਾ ਜਿਹਾ, ਹੋ ਜੇ ਉਹ ਗਿੱਲਾ ਸਿੱਲਾ ਜਿਹਾ। ਉਸ ਤੋਂ ਬਾਅਦ ਫਿਰ ਇਹਨੂੰ ਕਰਦੇ ਆਂ ਕਲੀਨ। ਉਨੀ ਦੇਰ ਤੱਕ ਪਰਨੀਤ ਕੋਈ ਖੁਰਦਰਾ ਜਿਹਾ ਕੱਪੜਾ ਲੈ ਕੇ ਇਹਦੇ ਤੇ ਮਾਰ ਬੇਟੇ, ਚੰਗਾ ਬੇਟੇ।
ਯਾਰ ਜਦ ਹੋਰ ਕਰਦੇ ਆ।
ਖੁਰਦਰਾ ਕੱਪੜਾ ਕਿਹਾ, ਸੌਫਟ ਸੌਫਟ, ਹੱਥਾਂ ਨਾਲ ਨਹੀਂ ਹੋਣਾ ਇਹ।
ਖੁਰਦਰਾ ਕਿਹੜਾ?
ਕੋਈ ਵੀ ਖਰਵਾ ਜਿਹਾ ਕੱਪੜਾ, ਚਾਹੇ ਉਹੀ ਲੈ ਲੈ।
ਰੇਗ ਮਾਰ ਲਈ ਆ।
ਹਾਂ, ਰੇਗ ਮਾਰ ਲੈ ਆ।
ਕੀ ਇਹਦਾ ਕੰਮ? ਚਲੋ, ਜੋ ਵੀ ਜੱਟ ਕੰਮ ਕਰੇ ਉਹ ਟ੍ਰੈਂਡ ਬਣ ਜੇ ਨੀ, ਜੋ ਵੀ ਜੱਟ ਕੰਮ ਕਰੇ ਉਹ,
ਹੁਣ ਗਾਣਾ ਗਾ। ਇਹ ਇੱਕ ਗਾਣੇ ਦੇ ਬੋਲ ਨੇ ਹਨਾ, ਇੱਥੇ ਉਹਨੂੰ ਜੱਟ ਵਰਡ ਨੂੰ ਹਾਈਲਾਈਟ ਨਾ ਕੀਤਾ ਜਾਵੇ।
ਜੋ ਵੀ ਮੈਂ ਕੰਮ ਕਰਾਂ ਉਹ ਟ੍ਰੈਂਡ।
ਓ ਵਾਓ, ਦੇਖੋ ਇਹ ਫਤਿਹ ਸਿੰਘ ਜੀ ਵੀ ਹੈਲਪ ਕਰ ਰਹੇ ਸਾਡੀ।
ਗਾਂ ਨੇ ਬਹੁਤ ਕਰਤਾ ਨੇ ਸਾਰਾ ਘਰ ਸਾਂਭਦਾ ਨੇ।
ਉਹ ਤੇਰੀ ਓਏ ਤੇਰੀ। ਲੋ ਜੀ, ਅੱਜ ਨਾ ਸਵੇਰ ਸੰਡੇ ਕਰਕੇ ਨਾ ਮਤਲਬ ਖਾਣਾ ਸਵੇਰ ਦਾ ਲੇਟ ਹੋ ਜਾਂਦਾ। ਹੁਣ ਘੱਟੋ ਘੱਟ 11 ਕੁ ਵੱਜ ਰਹੇ ਆ, ਕਿਉਂਕਿ ਚਾਹ ਦੇ ਨਾਲ ਖਾ ਪੀ ਲੈਂਦੇ ਨੇ ਨਾ ਤਾਂ ਫਿਰ ਉਨੀ ਭੁੱਖ ਲੱਗਦੀ ਨਹੀਂ ਹੈਗੀ। ਤੇ ਮੈਂ ਇੱਧਰ ਆ ਗਈ ਹਾਂ ਹੁਣ ਰਾਈਸ ਬਣਾਉਣ ਵਾਸਤੇ। ਰਾਈਸ ਬਣਾਵਾਂਗੇ, ਸਬਜ਼ੀ ਪਈ ਹੈ। ਤੇ ਪਹਿਲਾਂ ਫੋਨ ਆ ਗਿਆ ਭਾਜੀ ਦਾ, ਇੱਕ ਮਿੰਟ। ਮੈਂ ਹੁਣ ਬਣਾਉਣੀ ਆ ਸਾਰਿਆਂ ਵਾਸਤੇ ਰੋਟੀ। ਇਦਾਂ ਕਿਉਂਕਿ ਕੰਮ ਡਿਵਾਈਡ ਕਰਕੇ ਕਰ ਲਈਏ ਫਿਰ ਪਤਾ ਨਹੀਂ ਲੱਗਦਾ। ਜਦੋਂ ਇੱਕ ਬੰਦੇ ਨਹੀਂ ਹੁੰਦਾ ਕਿ ਸਫਾਈ ਵੀ ਕਰਨੀ, ਖਾਣਾ ਪੀਣਾ ਵੀ ਬਣਾਉਣਾ, ਫਿਰ ਮੁਸ਼ਕਲ ਹੋ ਜਾਂਦਾ। ਤੇ ਹੁਣ ਸਫਾਈ ਚੱਲ ਰਹੀ ਹੈ, ਵਿੱਚੇ ਮੈਂ ਕੱਪੜੇ ਕੁਪੜੇ ਪਾਏ ਹੋਏ ਨੇ ਮਸ਼ੀਨ 'ਚ। ਤੇ ਬਸ ਇੱਧਰ ਮੈਂ ਫਟਾਫਟ ਰੋਟੀ ਬਣਾ ਲੈਂਦੀ ਹਾਂ, ਫਿਰ ਰੋਟੀ ਖਾ ਕੇ ਉਸ ਤੋਂ ਬਾਅਦ ਜਿਹੜਾ ਪੈਂਡਿੰਗ ਕੰਮ ਰਹਿ ਜਾਊਗਾ ਉਹ ਆਪਾਂ ਉਦੋਂ ਕਰਾਂਗੇ।
ਅੱਜ ਨਾ ਗੱਡੀ ਵਾਲਾ ਸਿਸਟਮ ਲਾ ਕੇ ਉੱਪਰੋਂ ਪੌੜੀਆਂ ਤੋਂ ਉਹ ਕਰ ਰਹੇ ਆ, ਕਿਉਂਕਿ ਫਿਰ ਇੱਥੋਂ ਦੂਸਰੀ ਪਾਈਪ ਨਾਲ ਨਾ ਹੁੰਦਾ ਨਹੀਂ ਹੈਗਾ। ਤੇ ਬਾਕੀ ਬਾਹਰੋਂ ਸਾਰਾ A to Z ਸਾਡਾ ਕੰਮ ਹੋ ਗਿਆ। ਕੱਪੜੇ ਕੁੱਪੜੇ ਹੈਗੇ ਸੀਗੇ, ਵਾਸ਼ ਕਰਤੇ ਅਸੀਂ ਨੇ। ਆਹ ਲਾ ਰੱਖਿਆ ਸੀ ਗੱਡੀ ਵਾਲਾ ਸਿਸਟਮ। ਇਹਦਾ ਇੰਨਾ ਵਧੀਆ ਪ੍ਰੈਸ਼ਰ ਪੈਂਦਾ ਨਾ ਕਿ ਐਨ ਪੂਰਾ ਮਿੱਟੀ ਮੁੱਟੀ ਜਿਹੀ ਐਨ ਕੱਢ ਕੇ ਪਰੇ ਮਾਰਦਾ ਆ।
ਓਏ ਸਿੱਪੀ ਸਿੱਪੀ ਸਿੱਪੀ।
ਇਧਰ ਫਤਿਹ ਨੇ ਇਹਦੀ ਵਿੰਡੋ ਦੇਖੀ ਖੋਲ ਰੱਖੀ ਕਿਵੇਂ, ਫਤਿਹ ਵਿੱਚ ਬਹੁਤ ਕੰਮ ਵਧਾਉਂਦਾ। ਤੇ ਬਾਕੀ ਜੀ ਆਪਾਂ ਨੇ ਜਿਹੜੇ ਟੈਸਟ ਕਰਾਏ ਸੀਗੀ, ਰਿਪੋਰਟ ਆ ਚੁੱਕੀ ਹੈ ਮੇਰੀ, ਤੇ ਜ਼ਿਆਦਾ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ। ਹਲਕੀ ਫੁਲਕੀ ਜੀ ਵੈਸੇ ਮੈਨੂੰ ਟੈਨਸ਼ਨ ਹੈ ਕਿ ਬਾਡੀ ਜਿਹੜਾ ESR means ਰੇਸ਼ਾ ਕਹਿੰਦੇ ਆ, ਉਹ ਵਧਿਆ ਹੋਇਆ ਹੈ। ਤੇ ਬਾਕੀ ਕਹਿੰਦੇ ਥੋੜੀ ਜਿਹੀ ਕੈਲਸ਼ੀਅਮ ਦੀ ਘਾਟ ਹੈ।
ਤੂੰ ਤੋੜਿਆ? ਹਾਂ।
ਤੇ ਬਾਕੀ ਹੁਣ ਮੈਂ ਅੱਜ ਦਵਾਈ ਦਵੂਈ ਲਿਆਉਣੀ ਆ ਆਪਣੀ ਸਾਰੀ, ਸ਼ੁਰੂ ਕਰਦੇ ਆ ਆਪਾਂ। ਚਲੋ ਟੈਸਟ ਕਰਾ ਕੇ ਆਏ ਕਿ ਵਹਿਮ ਨਿਕਲ ਗਿਆ ਕਿ ਕੋਈ ਮੇਜਰ ਪ੍ਰੋਬਲਮ ਨਹੀਂ ਹੈਗੀ। ਤੇ ਬਾਕੀ ਚਲੋ ਛੱਡੋ ਜੀ, ਇੱਧਰ ਆਲ ਸੈੱਟ ਸਾਰਾ ਕੁਝ ਹੋ ਚੁੱਕਿਆ।
ਫਤਿਹ ਨੇ ਕੋਈ ਕਵਰ ਦਿੱਤੀ ਹੈ।
ਗਾਇਸ, ਆ ਕੀ ਹੋ ਗਿਆ?
ਕਿਹੜੀ ਖਬਰ? ਫਤਿਹ ਤਾਂ ਬਸ ਉਹੀ ਖਬਰਾਂ ਦਿੰਦਾ ਰਹਿੰਦਾ। ਤੇ ਹੁਣ ਬਸ ਅਸੀਂ ਚੱਲਦੇ ਆਂ, ਠਹਿਰ ਕੇ ਨਹਾ ਧੋ ਕੇ 10-15 ਮਿੰਟ ਰੈਸਟ ਕਰਕੇ ਗੁਰਦੁਆਰਾ ਸਾਹਿਬ ਜਾਣਾ, ਮਸਤੂਆਣਾ ਸਾਹਿਬ। ਤੇ ਗੱਡੀ ਤੁਹਾਨੂੰ ਸੱਚ ਦੱਸ ਹੀ ਦਿੱਤਾ ਸੀਗਾ ਹਨਾ ਕਿ ਕਿੰਨੇ ਲਈ ਹੈ। ਤੇ ਅੱਜ ਦਾ ਵਲੌਗ ਜ਼ਿਆਦਾ ਲੰਬਾ ਨਹੀਂ ਹੋਣਾ ਹੈਗਾ, ਸੱਚੀ ਬਹੁਤ ਥੱਕ ਗਏ, ਬਹੁਤ ਬੁਰਾ ਹਾਲ ਹੋ ਗਿਆ ਸੱਚੀ ਅੱਜ ਤਾਂ।
ਬੰਦੇ ਨੇ ਡੋਰਿਆ।
ਇਹ ਤਾਂ ਉਦੋਂ ਮੰਮਾ ਕੋਲ ਹੀ ਟੁੱਟ ਗਿਆ ਸੀਗਾ, ਕਹਿੰਦੇ ਆ ਕਿ ਨਹੀਂ ਥੋੜਾ ਮੰਮਾ ਕੋਲ ਟੁੱਟ ਗਿਆ ਸੀਗਾ ਉਦੋਂ ਇਹ ਪੁੱਤ, ਅਮਨ ਮੰਮਾ ਕੋਲ ਟੁੱਟ ਗਿਆ ਸੀਗਾ।
ਕਿਹੜੀ ਮੰਮੀ ਨੇ?
ਤੇ ਅੱਜ ਦਾ ਵਲੌਗ ਹੁਣ ਮੈਂ ਇੱਥੇ ਐਂਡ ਕਰਦੀ ਹਾਂ। ਹੁਣ ਤੁਹਾਨੂੰ ਅਸੀਂ ਨਾ ਕਿਸੇ ਨਵੇਂ ਵਲੌਗ ਦੇ ਵਿੱਚ ਮਿਲਾਂਗੇ, ਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੱਸਦੇ ਵਸਦੇ ਰਹੋ। ਤੁਸੀਂ ਦੇਖਦੇ ਹੋਣੇ ਮੈਨੂੰ ਸਾਹ ਬਹੁਤ ਚੜਿਆ ਪਿਆ। ਬਾਹਰੋਂ ਬਸ ਵਿਹੜਾ ਰਹਿ ਗਿਆ ਇਕੱਲਾ ਧੋਣ ਵਾਲਾ, ਪੌੜੀਆਂ ਧੋ ਲਈਏ ਪਹਿਲਾਂ, ਫਿਰ ਵਿਹੜਾ ਧੋਨੇ ਆ। ਤੇ ਫਾਈਨਲੀ ਅੱਜ ਜਾ ਕੇ ਜਿਹੜੇ ਸਾਰੇ ਕੰਮ ਹੈਗੇ ਨੇ ਉਹ ਮੁੱਕੇ ਨੇ। ਤੇ ਚਲੋ ਜੀ, ਸਾਰੇ ਜਣੇ ਖੁਸ਼ ਰਿਹਾ ਕਰੋ, ਹੱਸਦੇ ਵਸਦੇ ਰਿਹਾ ਕਰੋ, ਟੈਨਸ਼ਨ ਨਹੀਂ ਲੈਣੀ ਹੈਗੀ ਕਿਸੇ ਗੱਲ ਦੀ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਹੈਗੇ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ 10K ਬਸ ਫਟਾਫਟ ਪੂਰੇ ਹੋਣ ਹੀ ਵਾਲੇ ਨੇ, ਫਿਰ ਆਪਾਂ ਕਰਾਂਗੇ ਪਾਰਟੀ, ਠੀਕ ਹੈ, ਸਾਰੇ ਜਣੇ ਮਿਲ ਕੇ। ਓਕੇ ਜੀ, tata, bye bye, love you all.